ਸਾਡੀ ਝੁੰਬੇ ਦੀ ਗਊਸ਼ਾਲਾ 'ਚ ਹਾਲ ਆ, ਝੁੰਬੇ ਦੀ ਗਊਸ਼ਾਲਾ ਦਾ ਹਾਲ ਆ ਆਹ। ਜਿਹੜੇ ਟਰੈਕਟਰ ਚੜਾ ਚੜਾ ਕੇ ਟਰੈਕਟਰ ਉੱਤੇ ਖੜਾ, ਗਊ ਥੱਲੇ ਪਈ ਆ। ਇਹ ਬੇਨਤੀ ਕਰਦੇ ਆ, ਇਹ ਠੇਕੇਦਾਰ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਸੋਨੂੰ ਬਹੁਤ ਸਾਰੀਆਂ ਇੱਥੇ ਕਮੀਆਂ ਪੇਸ਼ੀਆਂ ਵਿਖਾਈਆਂ। ਗਊਸ਼ਾਲਾ 'ਚ ਤੂੜੀ ਗਲੀ ਆ, ਬੁੱਚੜਖਾਨਾ ਖੋਲ ਰੱਖਿਆ, ਬਹੁਤ ਗਾਈਆਂ ਤੜਫੀ ਜਾਂਦੀਆਂ ਭੁੱਖੀਆਂ ਤੇ ਆਈਆਂ। ਕੋਈ ਇੱਥੇ ਫੀਡ ਦਾ ਪ੍ਰਬੰਧ ਨਹੀਂ, ਕੋਈ ਇੱਥੇ ਡਾਕਟਰੀ ਸਹੂਲਤ ਨਹੀਂ। ਤੇ ਜਦੋਂ ਰੌਲਾ ਪਿਆ, ਡਾਕਟਰ ਵੀ ਆ ਗਿਆ ਤੇ ਸਾਰਾ ਕੁਛ। ਤੇ ਇੱਥੇ ਕੋਈ ਫੀਡ ਦਾ ਇੱਕ ਗੱਟਾ ਵੀ ਹੈ ਨਹੀਂ, ਕੱਲੀਆਂ ਸੁੱਕੀਆਂ ਰੋਟੀਆਂ ਦਾ ਅੱਧਾ ਗੱਟਾ ਪਿਆ ਤੇ ਤੜਫ ਤੜਫ ਕੇ ਗਊਆਂ ਮਰਦੀਆਂ ਤੁਹਾਨੂੰ ਵੀਡੀਓ 'ਚ ਵਿਖਾਈਆਂ। ਤੇ ਬਹੁਤ ਜਿੱਥੇ ਵੀ ਚਾਰ ਸਪੇਰੇ ਵੇਖ ਲਓ, ਗਊਆਂ ਨੱਪੀਆਂ ਪਈਆਂ। ਤਾਂ ਕਰਕੇ ਇਹ ਬੇਨਤੀ ਆ ਸਾਡੀ, ਇਹਦੇ ਸਖਤ ਤੋਂ ਸਖਤ ਪਰਚਾ ਦਰਜ ਹੋਵੇ, ਨਹੀਂ ਅਸੀਂ ਬਾਹਰ 'ਚ ਬੈਠਾਂਗੇ ਇੱਥੇ ਗਊਸ਼ਾਲਾ ਤੇ। ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਤੇ ਜਿਹਦਾ ਫਿਰ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਤਲੀ ਪਰਚਾ ਕਟਾਵਾਂਗੇ ਹਰ ਹਾਲਤ ਠੇਕੇਦਾਰ ਤੇ ਅਸੀਂ।